ਸਤਿ ਸ਼੍ਰੀ ਅਕਾਲ ਜੀ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨੀ ਸੀਗੀ ਵੀ ਜਿਹੜੀ ਭਾਰਤ ਅਤੇ ਅਮਰੀਕਾ ਦੇ ਵਿਚਾਲੇ ਟਰੇਡ ਡੀਲ ਹੋਈ ਆ, ਜਿਹਦਾ ਕਿ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ, ਆਪਣੇ ਇੰਡੀਆ ਲੈਵਲ 'ਤੇ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਵੀ ਉਸ ਡੀਲ ਦੇ ਵਿੱਚ ਵੀ ਕਿਸਾਨਾਂ ਦਾ ਕੀ ਨੁਕਸਾਨ ਆ, ਉਸ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ। ਅਤੇ ਜੇ ਉਹ ਮਤਲਬ ਸੰਧੀ ਦੇ ਪ੍ਰੋਪਰ ਹਸਤਾਖਰ ਹੋ ਜਾਂਦੇ ਆ ਅਤੇ ਉਹਦੇ ਵਿੱਚ ਕੀ ਕੀ ਨੁਕਸਾਨ ਹੋਊਗਾ ਭਾਰਤੀ ਕਿਸਾਨਾਂ ਦਾ ਜਾਂ ਡੇਅਰੀ ਫਾਰਮ ਦਾ, ਉਹਦੇ ਬਾਰੇ ਅੱਜ ਆਪਾਂ ਇਸ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈ ਗੱਲਬਾਤ ਕਰਾਂਗੇ। ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ। ਇਹਦੇ ਵਿੱਚ ਤਿੰਨ ਸ਼ਰਤਾਂ ਰੱਖੀਆਂ ਗਈਆਂ, ਬਾਕੀ ਤਾਂ ਸ਼ਰਤਾਂ ਆਪਣੇ ਕਿਸਾਨੀ ਦੇ ਰਿਲੇਟਡ ਨਹੀਂ। ਆਪਣੇ ਕਿਸਾਨੀ ਦੇ ਰਿਲੇਟਡ ਤਾਂ ਵੀਰੇ ਦੋ ਧੰਦੇ ਆ, ਇੱਕ ਤਾਂ ਡੇਅਰੀ ਅਤੇ ਇੱਕ ਕਿਸਾਨਾਂ ਵੱਲੋਂ ਵੀ ਜਿਹੜਾ ਆਪਣਾ ਜਿਵੇਂ ਮੱਕੀ ਵਗੈਰਾ ਉਹਨਾਂ ਫਸਲਾਂ ਦਾ, ਇਹ ਦੋ ਆ। ਡੇਅਰੀ ਦੇ ਤੋਂ ਮਤਲਬ ਕੋਈ ਵੀ ਅਮਰੀਕਾ ਤੋਂ ਮਤਲਬ ਕੋਈ ਡੇਅਰੀ ਦਾ ਕੋਈ ਵੀ ਸਮਾਨ ਆਉਂਦਾ ਗਾ, ਉਹਦੇ ਤੋਂ ਤੀਹ ਤੋਂ ਸੱਠ ਪਰਸੈਂਟ ਵੀਰੇ ਪਹਿਲਾਂ ਟੈਰਿਫ ਲੱਗਦਾ ਸੀਗਾ, ਅਤੇ ਜੋ ਕਿ ਹੁਣ ਅਮਰੀਕਾ ਕਹਿ ਰਿਹਾ ਵੀ ਇਹ ਤੁਸੀਂ ਦਸ ਪਰਸੈਂਟ ਕਰੋ। ਜੇ ਦਸ ਪਰਸੈਂਟ ਇਹ ਹੋ ਜਾਂਦਾ ਤਾਂ ਅਮਰੀਕਾ ਵਾਲਾ ਦੁੱਧ ਇੰਡੀਆ 'ਚ ਆਊਗਾ ਅਤੇ ਉਹ ਆਪਣੇ ਇੰਡੀਆ ਦੁੱਧ ਨਾਲੋਂ ਬਹੁਤ ਜ਼ਿਆਦਾ ਸਸਤਾ ਹੋਊਗਾ। ਅਤੇ ਬਾਕੀ ਇਹ ਵੀ ਗੱਲ ਕਹਿ ਰਹੇ ਆ ਵੀ ਜਿਹੜਾ ਅਮਰੀਕਾ ਦਾ ਦੁੱਧ ਆ ਵੀ ਉਹ ਗਾਵਾਂ ਨੂੰ ਇੱਕ ਤਾਂ ਬਲੱਡ ਮੀਲ ਪਾਉਂਦੇ ਆ ਅਤੇ ਇੱਕ ਚਰਬੀ ਪਾਉਂਦੇ ਆ। ਜੇ ਮੰਨ ਲਓ ਉਹ ਦੁੱਧ ਇੱਧਰ ਆ ਕੇ ਵਿਕਦਾ ਤਾਂ ਉਹ ਆਪਣੀ ਧਾਰਮਿਕ ਰੀਤੀ ਰਾਜ ਰਿਵਾਜ਼ਾਂ ਦੇ ਵੀ ਖਿਲਾਫ ਹੋਊਗਾ। ਬਾਕੀ ਰਹੀ ਗੱਲ ਜਿਵੇਂ ਮੂੰਹ ਸੋਇਆਬੀਨ ਆ, ਮੱਕਾ, ਇਹ ਸਭ ਜੀ ਐਮ ਮਤਲਬ ਜਨੈਟਿਕ ਮੋਡੀਫਾਈ ਤਿਆਰ ਹੁੰਦੇ ਆ ਉੱਥੇ। ਇਹਦੇ ਬੀਜ ਜਿਹੜੇ ਆ ਨਾ ਜਨੈਟਿਕ ਮੋਡੀਫਾਈ ਹੁੰਦੇ ਆ ਅਤੇ ਜੋ ਕਿ ਬਹੁਤ ਸਸਤੇ ਪੈਂਦੇ ਆ। ਇਹਦੇ ਉੱਤੇ ਵੀ ਅਮਰੀਕਾ ਕਹਿ ਰਿਹਾ ਵੀ ਤੁਹਾਡਾ ਤੀਹ ਤੋਂ ਸੱਠ ਪਰਸੈਂਟ ਟੈਰਿਫ ਲੱਗਿਆ ਪਹਿਲਾਂ ਭਾਰਤ ਨੇ, ਵੀ ਉਹ ਦਸ ਦਸ ਪਰਸੈਂਟ ਕਰੋ, ਪੰਜ ਤੋਂ ਦਸ ਪਰਸੈਂਟ। ਜੇ ਵੀ ਦਸ ਪੰਜ ਤੋਂ ਦਸ ਪਰਸੈਂਟ ਹੋ ਜਾਂਦਾ ਤਾਂ ਜਿਹੜਾ ਆਪਣੀ ਮੱਕੀ, ਸੋਇਆਬੀਨ ਵੀਰੇ ਇੰਨੇ ਇੱਥੇ ਉੱਧਰਲੇ ਇੰਨੇ ਸਸਤੇ ਪੈਣੇ, ਬਹੁਤ ਜ਼ਿਆਦਾ ਸਸਤੇ ਪੈਣੇ ਆ। ਅਤੇ ਮੱਕੀ ਦਾ ਬੀਜ ਆ ਜਿਹੜਾ ਉਹ ਜਨੈਟਿਕ ਮੋਡੀਫਾਈ ਆ, ਜੀ ਐਮ ਆ, ਅਤੇ ਆਪਣੀ ਜਿਹੜੀ F S S I I I ਆ, ਜਿਹੜੀ ਆਪਣੀ ਕੁਆਲਿਟੀ ਵਾਲੀ ਕੁਆਲਿਟੀ ਚੈੱਕ ਕਰਦੀ ਆ, ਉਹ ਇਹ ਚੀਜ਼ ਨੂੰ ਨਹੀਂ ਲਾਗੂ ਕਰਦੀ, ਉਹਨਾਂ ਦੇ ਪੋਲਿਸੀ ਦੇ ਉਲਟ ਆ ਇਹ। ਉਹ ਕਹਿ ਰਹੇ ਪਹਿਲਾਂ ਸਾਨੂੰ ਚੌਵੀ ਫਸਲਾਂ 'ਤੇ G M genetic modify free certificate ਦਿਓ। ਅਮਰੀਕਾ ਜਿਹੜਾ ਕਿ ਉਹ ਸਰਟੀਫਿਕੇਟ ਨਹੀਂ ਦੇਣਾ ਚਾਹੁੰਦਾ ਗਾ। ਅਤੇ ਫਸਲਾਂ ਮੱਕੀ ਬਹੁਤ ਸਸਤੀ ਹੋ ਜਾਣੀ ਆ, ਸੋਇਆਬੀਨ ਬਹੁਤ ਸਸਤੇ ਹੋ ਜਾਣੇ ਆ, ਅਤੇ ਆਪਣੀ ਮੱਕੀ ਨੂੰ ਕਿਸੇ ਨੇ ਨਹੀਂ ਪੁੱਛਣਾ ਗਾ। ਅਤੇ ਜੇ ਉਹੀ ਜਨੈਟਿਕ ਮੋਡੀਫਾਈ ਬੀਜ ਇੱਥੇ ਆਪਣੇ ਲੱਗਣ ਲੱਗ ਗਏ ਅਤੇ ਉਹ ਬੀਜ ਸਿਰਫ ਇੱਕ ਸਾਲ ਚੱਲਦੇ ਆ, ਦੂਏ ਸਾਲ ਉਹ ਨਵੇਂ ਲੈਣੇ ਪੈਂਦੇ ਆਪਾਂ ਨੂੰ। ਅਤੇ ਨਵੇਂ ਹਰ ਸਾਲ ਨਵੇਂ ਲਵਾਂਗੇ ਬੀਜ ਤਾਂ ਫਿਰ ਆਪਾਂ ਨੂੰ ਬਾਹਰਲੀਆਂ ਕੰਪਨੀਆਂ ਦੇ ਉੱਤੇ ਨਿਰਭਰ ਰਹਿਣਾ ਪਊਗਾ।
ਅਤੇ ਬਾਕੀ ਇਹ ਕਹਿ ਰਹੇ ਆ ਵੀ ਇਹ ਹਜੇ ਮੂੰਹ ਜ਼ਬਾਨੀ ਗੱਲਬਾਤ ਹੋਈ ਆ, ਹਜੇ ਹਸਤਾਖਰ ਲੈ ਕੇ ਜਿੰਨਾ ਟਾਈਮ ਹਸਤਾਖਰ ਨਹੀਂ ਹੁੰਦੇ ਸੰਧੀ ਤੋਂ, ਓਨਾ ਟਾਈਮ ਆਪਣੀ ਸ਼ਰਤਾਂ ਨਹੀਂ ਕਲੀਅਰ ਹੋਣੀਆਂ। ਹਾਂ, ਜੇ ਇਹ ਸੰਧੀ ਹੋ ਜਾਂਦੀ ਆ ਤਾਂ ਨੁਕਸਾਨ ਬਹੁਤ ਜ਼ਿਆਦਾ ਆ ਕਿਸਾਨੀ ਦਾ। ਅਤੇ ਸਹੀ ਆ ਕਿਸਾਨ ਜਥੇਬੰਦੀਆਂ ਜਿਹੜੇ ਵਿਰੋਧ ਕਰ ਰਹੀਆਂ, ਜੇ ਸੱਚ ਆ ਗੱਲ ਤਾਂ ਸਹੀ ਕਰ ਰਹੀਆਂ। ਇਹਦੇ 'ਚ ਡੇਅਰੀ ਫਾਰਮ ਦਾ ਵੀ ਨੁਕਸਾਨ ਆ ਅਤੇ ਕਿਸਾਨੀ ਦਾ ਵੀ ਨੁਕਸਾਨ ਆ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਲਾਈਕ ਕਮੈਂਟ ਜ਼ਰੂਰ।